ਵੀ ਅੱਜ ਆਗੂਆਂ ਨੇ ਪੂਰੀ ਤਰ੍ਹਾਂ ਤਿਆਰੀ ਕਰ ਲਈ ਆ। ਆਉਣ ਵਾਲੇ ਦਿਨਾਂ ਦੇ ਵਿੱਚ ਇਸ ਜ਼ੋਨ ਦੀ ਔਰ ਫਿਰੋਜ਼ਪੁਰ ਜ਼ਿਲ੍ਹੇ ਦੀ ਦਿੱਖ ਕੁਝ ਵੱਖਰੀ ਨਜ਼ਰ ਆਊਗੀ, ਕਿਉਂਕਿ ਅੰਦੋਲਨ ਇਸ ਟਾਈਮ ਤੇ ਪੀਕ ਤੇ ਆ ਪੂਰੇ। ਸਰਕਾਰ ਨੈਤਿਕ ਤੌਰ ਤੇ ਹਾਰ ਕਬੂਲ ਕਰੀ ਬੈਠੀ ਆ, ਐਲਾਨ ਹੋਣ ਵਾਲਾ ਬਾਕੀ ਆ। ਬੇਸ਼ੱਕ ਅੱਜ ਸਤਾਈਵੇਂ ਦਿਨ ਦੇ ਵਿੱਚ ਆ ਡੱਲੇਵਾਲ ਜੀ ਦੀ ਮਰਨ ਵਰਤ ਦੀ ਜਿਹੜੀ ਆ, ਉਹ ਸਤਾਈਵੇਂ ਦਿਨ 'ਚ ਪਹੁੰਚ ਗਏ ਆ। ਬੇਸ਼ੱਕ ਉਹਨਾਂ ਤੋਂ ਬੋਲਿਆ ਨਹੀਂ ਜਾਂਦਾ, ਇਹਦੇ ਬਾਵਜੂਦ ਬੜੀ ਚੜ੍ਹਦੀ ਕਲਾ ਦੇ ਵਿੱਚ ਨੇ, ਕਦੀ ਵੀ ਢਿੱਲੀ ਗੱਲ ਉਹਨਾਂ ਵੱਲੋਂ ਨਹੀਂ ਆਈ। ਔਰ ਇੱਥੋਂ ਤੱਕ ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਨੇ ਨਵੀਆਂ ਪਿਰਤਾਂ ਪਾਉਣ ਦੀ ਦਾ ਸੰਦੇਸ਼ ਜਿਹੜਾ ਵਾ ਉਹ ਬਾਕੀ ਸੰਗਤ ਨੂੰ ਵੀ ਦਿੱਤਾ ਹੋਇਆ ਵਾ, ਔਰ ਕੇਐਮਐਮ ਵੱਲੋਂ ਉਹ ਵੀ ਨਵੀਆਂ ਪਿਰਤਾਂ ਪਾਈਆਂ ਜਾ ਰਹੀਆਂ ਵਾ। ਦੋਵਾਂ ਮੋਰਚਿਆਂ ਵੱਲੋਂ ਤੀਹ ਦੇ ਬੰਦ ਦਾ ਸੱਦਾ ਵਾ, ਇੱਕ ਦਿਨ ਦਾ ਬੰਦ ਵਾ। ਇਸ ਬੰਦ ਦੇ ਵਿੱਚ ਜੇ ਕਹੀਏ ਵੀ ਇੱਕ ਦਿਨ ਦੇ ਬੰਦ ਦੇ ਨਾਲ ਮੋਦੀ ਮੰਨ ਜੂਗਾ, ਸ਼ਾਇਦ ਲੱਗੇ ਵੀ ਨਹੀਂ ਮੰਨਦਾ। ਇਹ ਕਹੀਏ ਵੀ ਇੱਕ ਦਿਨ ਦੇ ਨਾਲ ਬੰਦ ਕਰਨਾ ਆਰਥਿਕ ਤੌਰ ਤੇ ਸਾਡੇ ਤੇ ਕੋਈ ਵੱਡਾ ਬੋਝ ਪੈ ਜੂਗਾ, ਸ਼ਾਇਦ ਇਹ ਵੀ ਨਹੀਂ। ਪਰ ਇੱਕ ਦਿਨ ਦੇ ਬੰਦ ਦੇ ਨਾਲ ਜਿਹੜਾ ਵਿਸ਼ਵ ਪੱਧਰੀ ਸੰਦੇਸ਼ ਜਾਣਾ ਵਾ, ਉਹ ਇਹ ਜਾਣਾ ਵਾ ਵੀ ਪੰਜਾਬ ਇਕਜੁੱਟ ਹੋ ਗਿਆ, ਹਰਿਆਣੇ ਨੂੰ, ਯੂਪੀ ਨੂੰ, ਐਮਪੀ ਨੂੰ, ਇੱਕ ਸੌ ਚਾਲੀ ਕਰੋੜ ਭਾਰਤੀਆਂ ਨੂੰ ਇਕਜੁੱਟ ਕਰੂਗਾ ਤੇ ਕਰਕੇ ਹਰ ਹਾਲ ਦੇ ਵਿੱਚ ਜਿਹੜੀਆਂ ਬਾਰਾਂ ਮੰਗਾਂ ਤੇ ਗਿਆਰ੍ਹਵੇਂ ਮਹੀਨੇ 'ਚ ਮੋਰਚਾ ਪਹੁੰਚਿਆ ਵਾ, ਉਹ ਮੰਗਾਂ ਜਿਹੜੀਆਂ ਮਨਵਾ ਕੇ ਲੋਕਾਂ ਦੀ ਹਥੇਲੀ ਤੇ ਰਖਾਈਆਂ ਜਾਣਗੀਆਂ। ਹੱਕ ਸੱਚ ਲਈ ਲੜਨ ਵਾਲਿਆਂ ਦਾ ਏਕਾ ਜਿਹੜਾ ਉਹ ਬਰਕਰਾਰ ਰਹੂਗਾ। ਇਸ ਕਰਕੇ ਤੁਹਾਨੂੰ ਸਾਰਿਆਂ ਨੂੰ, ਰੇਹੜੀ ਫੜੀ ਵਾਲਿਆਂ ਨੂੰ, ਦੁਕਾਨਦਾਰਾਂ ਨੂੰ, ਵਕੀਲ ਭਾਈਚਾਰੇ ਨੂੰ, ਮਾਸਟਰਾਂ, ਡਾਕਟਰਾਂ ਨੂੰ, ਹਰੇਕ ਵਰਗ ਨੂੰ ਅਪੀਲ ਵਾ ਵੀ ਤੀਹ ਦੇ ਬੰਦ ਦੇ ਵਿੱਚ ਤੁਹਾਡੇ ਪੂਰਨ ਸਹਿਯੋਗ ਦੀ ਲੋੜ ਆ, ਤਾਂ ਜੋ ਕਿਰਤ ਬਚੀ ਰਵੇ, ਨਸਲ ਬਚੇ, ਫਸਲ ਬਚੇ, ਕਾਰਪੋਰੇਟ ਦਾ ਹਮਲਾ ਜਿਹੜਾ ਉਹ ਵਾਪਸ ਮੋੜ ਸਕੀਏ। ਏਕੇ ਤੇ ਸੰਘਰਸ਼ ਦੇ ਬਲਬੂਤੇ ਤੇ ਸਾਰਾ ਕੁਝ ਜਾਣਾ। ਆਓ ਇੱਕ ਹੋਈਏ ਤੇ ਆਪਾਂ ਆਪਣੇ ਲੋਕਾਂ ਵਾਸਤੇ, ਆਪਦੇ ਵਾਸਤੇ ਜਿੱਤ ਪ੍ਰਾਪਤ ਕਰੀਏ। ਵੀ ਅੱਜ ਆਗੂਆਂ ਨੇ ਪੂਰੀ ਤਰ੍ਹਾਂ ਤਿਆਰੀ ਕਰ ਲਈ ਆ। ਆਉਣ ਵਾਲੇ ਦਿਨਾਂ ਦੇ ਵਿੱਚ ਇਸ ਜ਼ੋਨ ਦੀ ਔਰ ਫਿਰੋਜ਼ਪੁਰ ਜ਼ਿਲ੍ਹੇ ਦੀ ਦਿੱਖ ਕੁਝ ਵੱਖਰੀ ਨਜ਼ਰ ਆਊਗੀ, ਕਿਉਂਕਿ ਅੰਦੋਲਨ ਇਸ ਟਾਈਮ ਤੇ ਪੀਕ ਤੇ ਆ ਪੂਰੇ। ਸਰਕਾਰ ਨੈਤਿਕ ਤੌਰ ਤੇ ਹਾਰ ਕਬੂਲ ਕਰੀ ਬੈਠੀ ਆ, ਐਲਾਨ ਹੋਣ ਵਾਲਾ ਬਾਕੀ ਆ। ਬੇਸ਼ੱਕ ਅੱਜ ਸਤਾਈਵੇਂ ਦਿਨ ਦੇ ਵਿੱਚ ਆ ਡੱਲੇਵਾਲ ਜੀ ਦੀ ਮਰਨ ਵਰਤ ਦੀ ਜਿਹੜੀ ਆ, ਉਹ ਸਤਾਈਵੇਂ ਦਿਨ 'ਚ ਪਹੁੰਚ ਗਏ ਆ। ਬੇਸ਼ੱਕ ਉਹਨਾਂ ਤੋਂ ਬੋਲਿਆ ਨਹੀਂ ਜਾਂਦਾ, ਇਹਦੇ ਬਾਵਜੂਦ ਬੜੀ ਚੜ੍ਹਦੀ ਕਲਾ ਦੇ ਵਿੱਚ ਨੇ, ਕਦੀ ਵੀ ਢਿੱਲੀ ਗੱਲ ਉਹਨਾਂ ਵੱਲੋਂ ਨਹੀਂ ਆਈ। ਔਰ ਇੱਥੋਂ ਤੱਕ ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਨੇ ਨਵੀਆਂ ਪਿਰਤਾਂ ਪਾਉਣ ਦੀ ਦਾ ਸੰਦੇਸ਼ ਜਿਹੜਾ ਵਾ ਉਹ ਬਾਕੀ ਸੰਗਤ ਨੂੰ ਵੀ ਦਿੱਤਾ ਹੋਇਆ ਵਾ, ਔਰ ਕੇਐਮਐਮ ਵੱਲੋਂ ਉਹ ਵੀ ਨਵੀਆਂ ਪਿਰਤਾਂ ਪਾਈਆਂ ਜਾ ਰਹੀਆਂ ਵਾ। ਦੋਵਾਂ ਮੋਰਚਿਆਂ ਵੱਲੋਂ ਤੀਹ ਦੇ ਬੰਦ ਦਾ ਸੱਦਾ ਵਾ, ਇੱਕ ਦਿਨ ਦਾ ਬੰਦ ਵਾ। ਇਸ ਬੰਦ ਦੇ ਵਿੱਚ ਜੇ ਕਹੀਏ ਵੀ ਇੱਕ ਦਿਨ ਦੇ ਬੰਦ ਦੇ ਨਾਲ ਮੋਦੀ ਮੰਨ ਜੂਗਾ, ਸ਼ਾਇਦ ਲੱਗੇ ਵੀ ਨਹੀਂ ਮੰਨਦਾ।
ਇਹ ਕਹੀਏ ਵੀ ਇੱਕ ਦਿਨ ਦੇ ਨਾਲ ਬੰਦ ਕਰਨਾ ਆਰਥਿਕ ਤੌਰ ਤੇ ਸਾਡੇ ਤੇ ਕੋਈ ਵੱਡਾ ਬੋਝ ਪੈ ਜਾਊਗਾ, ਸ਼ਾਇਦ ਇਹ ਵੀ ਨਹੀਂ, ਪਰ ਇੱਕ ਦਿਨ ਦੇ ਬੰਦ ਦੇ ਨਾਲ ਜਿਹੜਾ ਵਿਸ਼ਵ ਪੱਧਰੀ ਸੰਦੇਸ਼ ਜਾਣਾ ਵਾ, ਉਹ ਇਹ ਜਾਣਾ ਵਾ ਵੀ ਪੰਜਾਬ ਇਕਜੁੱਟ ਹੋ ਗਿਆ। ਹਰਿਆਣੇ ਨੂੰ, ਯੂਪੀ ਨੂੰ, ਐਮਪੀ ਨੂੰ, ਇੱਕ ਸੌ ਚਾਲੀ ਕਰੋੜ ਭਾਰਤੀਆਂ ਨੂੰ ਇਕਜੁੱਟ ਕਰੂਗਾ ਤੇ ਕਰਕੇ ਹਰ ਹਾਲ ਦੇ ਵਿੱਚ ਜਿਹੜੀਆਂ ਬਾਰਾਂ ਮੰਗਾਂ ਤੇ ਗਿਆਰ੍ਹਵੇਂ ਮਹੀਨੇ 'ਚ ਮੋਰਚਾ ਪਹੁੰਚਿਆ ਵਾ, ਉਹ ਮੰਗਾਂ ਜਿਹੜੀਆਂ ਮਨਵਾ ਕੇ ਲੋਕਾਂ ਦੀ ਹਥੇਲੀ ਤੇ ਰਖਾਈਆਂ ਜਾਣਗੀਆਂ। ਹੱਕ ਸੱਚ ਲਈ ਲੜਨ ਵਾਲਿਆਂ ਦਾ ਏਕਾ ਜਿਹੜਾ ਉਹ ਬਰਕਰਾਰ ਰਹੂਗਾ। ਇਸ ਕਰਕੇ ਤੁਹਾਨੂੰ ਸਾਰਿਆਂ ਨੂੰ, ਰੇਹੜੀ ਫੜੀ ਵਾਲਿਆਂ ਨੂੰ, ਦੁਕਾਨਦਾਰਾਂ ਨੂੰ, ਵਕੀਲ ਭਾਈਚਾਰੇ ਨੂੰ, ਮਾਸਟਰਾਂ, ਡਾਕਟਰਾਂ ਨੂੰ, ਹਰੇਕ ਵਰਗ ਨੂੰ ਅਪੀਲ ਵਾ ਵੀ ਤੀਹ ਦੇ ਬੰਦ ਦੇ ਵਿੱਚ ਤੁਹਾਡੇ ਪੂਰਨ ਸਹਿਯੋਗ ਦੀ ਲੋੜ ਆ, ਤਾਂ ਜੋ ਕਿਰਤ ਬਚੀ ਰਵੇ, ਨਸਲ ਬਚੇ, ਫਸਲ ਬਚੇ, ਕਾਰਪੋਰੇਟ ਦਾ ਹਮਲਾ ਜਿਹੜਾ ਉਹ ਵਾਪਸ ਮੋੜ ਸਕੀਏ। ਏਕੇ ਤੇ ਸੰਘਰਸ਼ ਦੇ ਬਲਬੂਤੇ ਤੇ ਸਾਰਾ ਕੁਝ ਹੋਣਾ। ਆਓ ਇੱਕ ਹੋਈਏ ਤੇ ਆਪਾਂ ਆਪਣੇ ਲੋਕਾਂ ਵਾਸਤੇ, ਆਪਦੇ ਵਾਸਤੇ ਜਿੱਤ ਪ੍ਰਾਪਤ ਕਰੀਏ।